ਹੁਣ ਕਹਿਣਾ ਚਾਹੁੰਦਾ, ਓ ਬਿੱਟੂ, ਤੂੰ ਕਹਿੰਦਾ ਸੀ ਘੋੜੇ ਹੱਕਦੇ ਨੇ, ਆਹ ਘੋੜਿਆਂ ਨੇ ਮੋਰਚਾ ਫਤਿਹ ਕਰਤਾ, ਹੁਣ ਤੂੰ ਖੱਚਰਾਂ ਤੇ ਬਹਿ ਕੇ ਦਿੱਲੀ ਨੂੰ ਤੁਰ ਜਾ, ਇੱਥੇ ਤੇਰੀ ਕੋਈ ਲੋੜ ਨਹੀਂ ਹੈਗੀ। ਜੈਕਾਰੇ ਜਾ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਇਹ ਖਾਲਸਾ ਪੰਥ ਦੇ ਇਸੇ ਤਰ੍ਹਾਂ ਨਿਸ਼ਾਨ ਝੂਲਦੇ ਰਹਿਣਗੇ, ਖਾਲਸਾ ਪੰਥ ਇਸੇ ਤਰ੍ਹਾਂ ਜਿੱਤਾਂ ਪ੍ਰਾਪਤ ਕਰਦਾ ਰਹੂਗਾ। ਆਓ ਆਪਾਂ ਰਲ ਕੇ ਇਹਨਾਂ ਵਿਦਿਆਰਥੀਆਂ ਦਾ ਸਾਥ ਦੇਣਾ। ਜਦੋਂ ਵੀ ਸਾਨੂੰ ਇਹ ਯਾਦ ਕਰਨਗੇ, ਅਸੀਂ ਚੱਟਾਨ ਵਾਂਗ ਇਹਨਾਂ ਨਾਲ ਖੜੇ ਹਾਂ। ਜਦੋਂ ਅਣਖ ਤੇ ਹੋਂਦ ਦੀ ਲੜਾਈ ਹੋਵੇ, ਫਿਰ ਅਸੀਂ ਹਮੇਸ਼ਾ ਨਾਲ ਖੜਦੇ ਹਾਂ, ਹੱਕ ਸੱਚ ਦੀ ਲੜਾਈ ਦੇ ਨਾਲ ਖੜਦੇ ਹਾਂ। ਹੁਣ ਵੀ ਖੜੇ ਹਾਂ, ਪਹਿਲਾਂ ਵੀ ਖੜੇ ਸੀ ਤੇ ਖੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਇਹਨਾਂ ਨੌਜਵਾਨਾਂ ਨੂੰ ਸਰੋਪੇ ਭੇਟ ਕੀਤੇ ਆ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਕਿਸ ਤਰ੍ਹਾਂ ਲੱਗਦਾ ਹੈ ਕਿ ਸੰਘਰਸ਼ ਦੇ ਰਾਹ ਤੇ ਚੱਲ ਕੇ ਅੱਜ ਨੌਜਵਾਨਾਂ ਨੇ ਹੱਕ ਹਾਸਲ ਕੀਤੇ?
ਬਿਲਕੁਲ, ਇਹਨਾਂ ਨੇ ਦ੍ਰਿੜਤਾ ਵਿਸ਼ਵਾਸ ਦੇ ਨਾਲ ਜਿਹੜਾ ਪੂਰਾ ਮੋਰਚਾ ਲੜਿਆ। ਇਹਨਾਂ ਨੂੰ ਸੈਂਟਰ ਸਰਕਾਰ, ਇਹਨਾਂ ਨੂੰ ਆਰਐਸਐਸ ਦਬਾਉਣਾ ਚਾਹੁੰਦੀ, ਇਹਨਾਂ ਨੇ ਤਸ਼ੱਦਦ ਬਹੁਤ ਕੀਤੇ, ਪਰ ਇਹ ਨੌਜਵਾਨ ਡੋਲੇ ਨਹੀਂ, ਇਹ ਥੜਕੇ ਨਹੀਂ। ਉਹਨਾਂ ਦੀ ਬਦੌਲਤ ਅੱਜ ਇਹ ਮੋਰਚਾ ਫਤਿਹ ਹੋਇਆ। ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਥ ਦਿੱਤਾ, ਚਾਹੇ ਉਹ ਕਿਸਾਨ ਜਥੇਬੰਦੀਆਂ ਸੀ, ਪੰਥਕ ਜਥੇਬੰਦੀਆਂ ਸੀਗੀਆਂ, ਹੋਰ ਵੀ ਸਮਾਜ ਸੇਵੀ ਜਥੇਬੰਦੀਆਂ, ਸਾਡੇ ਬੱਚੇ ਬੱਚੀਆਂ ਨੇ ਬਹੁਤ ਵੱਡਾ ਸਾਥ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਹੋਂਦ ਦੀ ਜਦੋਂ ਅਣਖ ਦੀ ਲੜਾਈ ਆ ਜੇ, ਫਿਰ ਅਸੀਂ ਮੂਹਰੇ ਹੋ ਕੇ ਲੜਦੇ ਹਾਂ।
ਪ੍ਰਸ਼ਾਸਨ ਦੀ ਧੱਕਾਸ਼ਾਹੀ ਹੋਵੇ, ਚਾਹੇ ਤਕਰਾਰ ਹੋਵੇ, ਹਰ ਚੀਜ਼ ਨੂੰ ਇਹਨਾਂ ਨੇ ਸਹਿਨ ਕੀਤਾ। ਇਹ 10 ਨਵੰਬਰ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਇਹਨਾਂ ਲਈ ਵੀ ਬੇਹੱਦ ਖਾਸ ਹੋਗਾ।
ਬਿਲਕੁਲ, ਬਿਲਕੁਲ। ਜਦੋਂ ਸੰਘਰਸ਼ ਲੜਦੇ ਆ ਨਾ, ਉਦੋਂ ਬਹੁਤ ਕੁਝ ਕਰਨਾ ਪੈਂਦਾ, ਬਹੁਤ ਕੁਝ ਸਹਿਣਾ ਪੈਂਦਾ, ਪਰ ਜਿਹੜੇ ਸੱਚੇ ਰਾਹ ਤੇ ਚੱਲਦੇ ਨੇ, ਦ੍ਰਿੜ ਵਿਸ਼ਵਾਸ ਨਾਲ ਲੜਦੇ ਨੇ, ਫੇਰ ਉਦੋਂ ਜਿੱਤ ਹੁੰਦੀ ਆ। ਅੱਜ ਜਿੱਤ ਹੋਈ ਆ।
ਅਸ਼ਮੀਤ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇਖਦੇ ਹੋ ਕਿ ਸਰੋਪੇ ਭੇਟ ਕਰ ਦਿੱਤੇ ਗਏ ਨੇ ਔਰ ਹੁਣ ਜੋ ਕਾਲ ਸੀਗੀ ਕਿ
ਸਾਡੇ ਤਾਂ ਸਭ ਤੋਂ ਬੜੇ ਮਾਣ ਸਰੋਪੇ ਹੀ ਹੁੰਦੇ ਨੇ ਤੇ ਉਹ ਸਾਨੂੰ ਭੇਂਟ ਹੋਏ ਨੇ। ਜਿੱਤ ਹੋਈ ਆ ਤੇ ਪੰਜਾਬੀਆਂ ਦੀ ਜਿੱਤ ਆ, ਇਕੱਲੇ ਵਿਦਿਆਰਥੀਆਂ ਦੀ ਜਿੱਤ ਹੈ ਨਹੀਂ। ਵਿਦਿਆਰਥੀਆਂ ਦੀ ਅਗਵਾਈ 'ਚ ਲੜੀ ਗਈ। ਸਾਡਾ ਵੱਡਾ ਮਾਣ ਆ ਕਿ ਪੰਜਾਬ ਸਾਡੇ ਸੱਦੇ ਤੇ ਆਇਆ। ਪਰ ਇਹ ਗੱਲ ਸੱਚ ਆ ਜੀ, ਜਿਹੜੀ ਪੰਜਾਬੀਆਂ ਦੀ ਸਮੂਹਿਕ ਪਛਾਣ ਆ, ਪੰਜਾਬੀਆਂ ਦੀ ਜਿਹੜੀ ਕਲੈਕਟਿਵ ਆਇਡੈਂਟੀਟੀ ਆ, ਜਿਹੜੀ ਪੰਜਾਬੀ ਕੌਮ ਦੀ ਪਛਾਣ ਆ, ਉਹ ਪ੍ਰਤੱਖ ਆ ਜੀ। ਉਹਦੇ ਦਮ ਤੇ ਲੜੇ ਆ, ਉਹਦੇ ਦਮ ਤੇ ਜਿੱਤੇ ਆ। ਹਰਿਆਣੇ ਦੇ, ਹਿਮਾਚਲ ਦੇ ਵਿਦਿਆਰਥੀਆਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆਪਦਾ ਜਾਣ ਕੇ ਸਾਡੇ ਨਾਲ ਖੜੇ ਹੋਏ। ਵੱਡੇ ਧੰਨਵਾਦ ਸਾਰਿਆਂ ਦੇ ਨੇ, ਸਾਰੀਆਂ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਹਰ ਸੱਦੇ ਤੇ ਸਾਡੇ ਨਾਲ ਆਈ, ਇਹਨਾਂ ਦੇ ਵੱਡੇ ਧੰਨਵਾਦ ਨੇ। ਬਾਕੀ ਗੱਲ ਇੰਨੀ ਕੁ ਆ ਜੀ, ਪੰਜਾਬ ਤੇ ਜਦੋਂ ਪੈਂਦੀ ਹੈ, ਸਮੂਹ ਪੰਜਾਬੀ ਇਕੱਠੇ ਹੁੰਦੇ ਆਏ ਨੇ। 5 ਸਾਲਾਂ 'ਚ ਦੂਜੀ ਵਾਰੀ ਮੋਦੀ ਨੇ ਪੰਗਾ ਲਿਆ ਤੇ ਦੂਜੀ ਵਾਰੀ ਉਹਨੂੰ ਮਾਤ ਝੱਲਣੀ ਪਈ ਆ। ਉਮੀਦ ਕਰਦੇ ਆ, ਚਾਹੇ ਸਾਡੇ ਕੁੱਲ ਮਸਲੇ ਪਾਣੀਆਂ ਤੋਂ ਲੈ ਕੇ, ਬੀਬੀਐਮਬੀ ਤੋਂ ਲੈ ਕੇ, ਵਾਹਗਾ ਖੁੱਲ੍ਹਣ ਤੋਂ ਲੈ ਕੇ, ਸਾਡੀ ਹੋਂਦ ਦੇ ਸਾਰੇ ਮਸਲੇ ਅਸੀਂ ਇਕੱਠੇ ਲੜੀਏ, ਇਕੱਠੇ ਜਿੱਤੀਏ। ਮਤਲਬ ਪਹਿਲੀ ਲੜਾਈ ਸਾਡੇ ਜ਼ਰੂਰੀ ਹੈ ਕਿ ਜਿੰਨੇ ਰੌਲੇ ਸੀ, ਕੋਈ ਸਿੱਖ ਹਿੰਦੂ ਤੋਂ ਉੱਪਰ ਉੱਠ ਕੇ ਸਮੂਹ ਪੰਜਾਬੀਆਂ ਨੇ ਆਪਦੀ ਲੜਾਈ ਲੜੀ ਆ, ਵਿਚਾਰਧਾਰਾਵਾਂ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਆ ਤੇ ਐਂ ਇਕੱਠੇ ਰਹੀਏ, ਪੰਜਾਬ ਝੂਲਦਾ ਰਹੂਗਾ।
ਅੱਜ ਸਟੂਡੈਂਟ ਪਾਵਰ ਦੇਖਣ ਨੂੰ ਮਿਲੀ ਹੈ ਯੂਨੀਵਰਸਿਟੀ ਕੈਂਪਸ ਦੇ ਵਿੱਚ।
ਬਿਲਕੁਲ ਜੀ, ਵਿਦਿਆਰਥੀਆਂ ਦੇ ਸੰਘਰਸ਼ ਦੀ ਜਿੱਤ ਹੋਈ ਆ, ਹਰ ਇੱਕ ਉਸ ਇਨਸਾਨ ਦੇ ਸੰਘਰਸ਼ ਦੀ ਜਿੱਤ ਹੋਈ ਆ ਜਿਹੜਾ ਕਹਿੰਦਾ ਸੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਚੰਡੀਗੜ੍ਹ ਸ਼ਹਿਰ ਪੰਜਾਬ ਦਾ ਗਾ। ਸਿਰਫ ਵਿਦਿਆਰਥੀਆਂ ਦੀ ਨਹੀਂ ਜਿੱਤ ਹੋਈ, ਨਾਲ ਜਿੰਨੇ ਵੀ ਲੋਕ ਪੰਜਾਬ ਤੋਂ ਆਏ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਇੰਡੀਵਿਜੂਅਲ ਜਿਹੜੇ ਲੋਕ ਆਪਦੇ ਪਿੰਡਾਂ ਚੋਂ ਗੁਰਦੁਆਰਾ ਸਾਹਿਬ ਚ ਅਰਦਾਸਾਂ ਕਰਵਾ ਕੇ, ਬੇਨਤੀਆਂ ਕਰਵਾ ਕੇ ਯੂਨੀਵਰਸਿਟੀ ਵਿੱਚ ਪਹੁੰਚੇ ਸੀ, ਉਹਨਾਂ ਸਾਰਿਆਂ ਸੰਘਰਸ਼ ਦੀ ਜਿੱਤ ਹੋਈ ਹੈ।
ਤਾਂ ਬਿਲਕੁਲ ਅੱਜ ਵਿਦਿਆਰਥੀਆਂ ਦਾ
ਅੱਜ ਮੈਨੂੰ ਨਾ ਇੱਕ ਗੱਲ ਯਾਦ ਆ ਗਈ ਦੀਪ ਸਿੱਧੂ ਦੀ। ਕਹਿੰਦੇ ਸਾਨੂੰ ਜਦੋਂ ਸੰਘਰਸ਼ ਲੜਦੇ ਆ, ਉੱਡਣ ਵਾਲੇ ਨੂੰ ਆਪਣੇ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ, ਸਾਨੂੰ ਦੋਹੇ ਚਾਹੀਦੇ ਨੇ।
ਥੋੜਾ ਫੋਨ ਪਿੱਛੇ ਕਰ ਲਓ, ਕੈਮਰਾ ਪਿੱਛੇ।
ਜਦੋਂ ਵੀ ਮਿਲਣਗੇ ਅਸੀਂ ਨਹੀਂ ਛੱਡਣੇ। ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਸਾਨੂੰ ਇਹਦੇ ਵਿੱਚੋਂ ਨੌਜਵਾਨ ਦੇ ਵਿੱਚੋਂ ਦੀਪ ਸਿੱਧੂ ਦਿਸਦਾ। ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਆ ਪੰਜਾਬ ਦੇ ਨੌਜਵਾਨ ਖੜੇ ਨੇ, ਸਾਨੂੰ ਇਹਨਾਂ ਨੂੰ ਮੂਹਰੇ ਲਿਆਉਣਾ ਚਾਹੀਦਾ। ਸਾਨੂੰ ਜਿਹੜੀ ਬੁੱਢੀ ਲੀਡਰਸ਼ਿਪ ਆ, ਸਾਨੂੰ ਉਹਨੇ ਥੱਲੇ ਲਾ ਕੇ ਰੱਖਤਾ। ਇਹੋ ਜਿਹੇ ਨੌਜਵਾਨਾਂ ਜਿਹੜੇ ਦ੍ਰਿੜਤਾ ਦੇ ਨਾਲ ਲੜਦੇ ਨੇ, ਕਿਸੇ ਸਰਕਾਰ ਅੱਗੇ ਨਹੀਂ ਝੁਕਦੇ, ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਬਾਗਡੋਰ ਇਹਨਾਂ ਨੌਜਵਾਨਾਂ ਨੂੰ ਸੰਭਾਲਣੀ ਚਾਹੀਦੀ ਹੈ।
ਕੱਲਾ ਕੱਲਾ ਇਸ ਵਾਰ ਹੀ ਨਹੀਂ, ਜਦੋਂ ਵੀ ਸਾਡੇ ਸ਼ਹੀਦ ਭਰਾ ਕਿਸੇ ਵੀ ਜਗ੍ਹਾ ਤੇ ਸਾਨੂੰ ਆਵਾਜ਼ ਮਾਰਨਗੇ ਤੇ ਅਸੀਂ ਉਸੇ ਤਰ੍ਹਾਂ ਇਸੇ ਤਰ੍ਹਾਂ ਪਹੁੰਚ ਕੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਡਟਾਂਗੇ।
ਇੱਧਰ ਕੈਮਰੇ ਵੱਲ ਦੇਖੋ।
ਔਰ ਕਿਉਂਕਿ ਇਹ ਲੜਾਈ ਹੋਂਦ ਦੀ ਲੜਾਈ ਆ ਤੇ ਇਸ ਹੋਂਦ ਦੀ ਲੜਾਈ ਦੇ ਵਿੱਚ।
ਨਿਮੇੜਨ ਨਹੀਂ, ਨਿਮੇੜਨ ਦਿਓ ਜੀ ਸਾਨੂੰ।